ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਵੱਡੀ ਅਪਡੇਟ ਲੈ ਕੇ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਬਹੁਤ ਵੱਡੀ ਅਪਡੇਟ ਆ ਇਹ, ਉਹਨਾਂ ਵੀਰਾਂ ਲਈ ਇਹ ਵੱਡੀ ਅਪਡੇਟ ਆ ਜਿਨ੍ਹਾਂ ਗੱਡੀਆਂ ਦੇ ਕਾਗਜ਼ ਨਹੀਂ ਪੂਰੇ। ਇਹ ਉਹਨਾਂ ਲਈ ਖਾਸ ਕਰ video ਹੋਣ ਜਾ ਰਹੀ ਹੈ, ਉਹਨਾਂ ਲਈ ਬਹੁਤ ਵੱਡਾ ਸੁਨੇਹਾ ਹੈਗਾ। ਤੇ ਪੰਜਾਬ ਸਰਕਾਰ ਨੇ ਉਹਨਾਂ ਲੋਕਾਂ ਦੇ ਨੱਥ ਪਾਉਣ ਲਈ ਇੱਕ ਨਵੀਂ ਸਕੀਮ ਸ਼ੁਰੂ ਕੀਤੀ ਹੈ, ਜਿਹੜੇ ਕਿ ਬਗੈਰ ਨੰਬਰਾਂ ਤੋਂ, ਬਗੈਰ ਕਾਗਜ਼ਾਂ ਤੋਂ ਗੱਡੀਆਂ ਲੈ ਕੇ ਚੱਲਦੇ ਨੇ ਰੋਡ ਦੇ ਉੱਤੇ। ਟਰਾਂਸਪੋਰਟ ਮਹਿਕਮੇ ਨੇ ਇੱਕ ਨਵੀਂ ਅਪਡੇਟ ਦੇ ਨਾਲ ਖਬਰ ਲਵਾਈ ਹੈ ਕਿ ਜੋ ਟੋਲ ਪਲਾਜ਼ਿਆਂ ਦੇ ਕੈਮਰੇ ਲੱਗੇ ਹੋਏ ਨੇ, ਉਸ ਨੂੰ ਟਰਾਂਸਪੋਰਟ ਦੇ ਸਰਵਰ ਦੇ ਨਾਲ ਜੋੜ ਦਿੱਤਾ ਗਿਆ। ਟਰਾਂਸਪੋਰਟ ਵਿਭਾਗ ਦੇ ਈਡੀ ਐਕਟਨ ਸੈੱਲ ਬਣਾਇਆ ਗਿਆ ਹੈ, ਜੋ ਟੋਲ ਪਲਾਜ਼ਿਆਂ ਤੋਂ ਲੰਘ ਰਹੀਆਂ ਹਰੇਕ ਗੱਡੀ ਦੀ ਫੋਟੋ ਲੈ ਕੇ ਉਸ ਫੋਟੋ ਨੂੰ ਤੇ ਚਲਾਨ ਕੱਟਿਆ ਜਾਊਗਾ ਤੇ ਉਸ ਦੇ ਕਾਗਜ਼ ਚੈੱਕ ਕੀਤੇ ਜਾਣਗੇ, ਉਸ ਗੱਡੀ ਦੇ ਕਾਗਜ਼ ਚੈੱਕ ਕੀਤੇ ਜਾਣਗੇ ਜੋ ਟੋਲ ਪਲਾਜ਼ਿਆਂ ਦੇ ਉੱਤੋਂ ਗੱਡੀਆਂ ਲੰਘ ਰਹੀਆਂ ਨੇ। ਜਿੰਨੀਆਂ ਵੀ ਗੱਡੀਆਂ ਟੋਲ ਪਲਾਜ਼ਿਆਂ ਦੇ ਉੱਤੋਂ ਲੰਘਣਗੀਆਂ, ਉਹਨਾਂ ਦੇ ਜਿਨ੍ਹਾਂ ਦੇ ਕਾਗਜ਼ ਪੂਰੇ ਹੋਣਗੇ, ਸਿਰਫ ਤੇ ਸਿਰਫ ਉਹ ਗੱਡੀਆਂ ਹੀ ਬਚ ਸਕਣਗੀਆਂ ਚਲਾਨਾਂ ਤੋਂ, ਨਹੀਂ ਤਾਂ ਹਰ ਇੱਕ ਗੱਡੀ ਦਾ ਚਲਾਨ ਹੋਊਗਾ। ਜੋ ਵੀ ਮੇਰਾ ਵੀਰ ਗੱਡੀ ਦੇ ਕਾਗਜ਼ ਨਹੀਂ ਪੂਰੇ, ਉਹ ਕਾਗਜ਼ ਪੂਰੇ ਕਰ ਲੈਣ, ਨਹੀਂ ਤਾਂ ਤੁਹਾਡੀਆਂ ਗੱਡੀਆਂ ਦੇ ਮੋਟੇ ਚਲਾਨ ਹੋ ਜਾਣਗੇ, ਜੋ ਕਿ ਤੁਹਾਡੇ ਤੋਂ ਭਰੇ ਵੀ ਨਹੀਂ ਜਾਣੇ। ਇੰਨੇ ਮੋਟੇ ਚਲਾਨ ਕਰ ਦਿੱਤੇ ਪੰਜਾਬ ਸਰਕਾਰ ਨੇ। ਪੰਜਾਬ ਸਰਕਾਰ ਦੀ ਇਹ ਬਹੁਤ ਵਧੀਆ ਸਕੀਮ ਹੈ। ਇਸ ਦੇ ਨਾਲ ਚੋਰੀਆਂ ਡਾਕੇ ਜੋ ਹੋ ਰਹੇ ਨੇ ਗੱਡੀਆਂ ਦੇ, ਉਹ ਰੁਕ ਜਾਣੇ ਨੇ, ਇੱਕ ਤਾਂ ਟੋਲ ਪਲਾਜ਼ਿਆਂ ਦੇ ਸਰਵਰ ਹੋਣ ਦੇ ਨਾਲ ਨਾਲ। ਤੇ ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਸਰਕਾਰ ਨੇ ਜਾਂ ਜਿਹੜੇ ਲੋਕ ਗੱਡੀਆਂ ਦੇ ਕਾਗਜ਼ ਨਹੀਂ ਬਣਵਾਉਂਦੇ, ਉਹਨਾਂ ਲਈ ਖਾਸ ਸੁਨੇਹਾ ਭੇਜਿਆ ਕਿ ਨਹੀਂ ਤਾਂ ਕਾਗਜ਼ ਪੂਰੇ ਕਰਵਾ ਲਓ ਤੇ ਨਹੀਂ ਤਾਂ ਤੁਹਾਡੇ ਮੋਟੇ ਚਲਾਨ ਹੋ ਜਾਣਗੇ। ਜਦੋਂ ਤੁਸੀਂ ਟੋਲ ਪਲਾਜ਼ੇ ਉੱਤੋਂ ਦੀ ਗੱਡੀ ਲੈ ਕੇ ਗੁਜ਼ਰੋਗੇ ਤਾਂ ਤੁਹਾਡਾ ਚਲਾਨ ਹੋ ਜਾਣਾ, ਜੇਕਰ ਤੁਹਾਡੇ ਕੋਲੇ ਕਾਗਜ਼ ਨਹੀਂ। ਕਾਗਜ਼ ਹੋਣੇ ਤੁਹਾਡੀ ਗੱਡੀ ਦੇ ਜ਼ਰੂਰੀ ਨੇ, ਨਹੀਂ ਤਾਂ ਤੁਹਾਡੇ ਮੋਟੇ-ਮੋਟੇ ਚਲਾਨ ਹੋ ਜਾਣਗੇ। ਹਰ ਪ੍ਰਕਾਰ ਦਾ ਕਾਗਜ਼ ਪੂਰਾ ਹੋਣਾ ਚਾਹੀਦਾ, ਬੀਮਾ, ਪ੍ਰਦੂਸ਼ਣ, ਹੋਰ ਇੰਸ਼ੋਰੈਂਸ ਵਗੈਰਾ ਜੋ ਵੀ ਕਾਗਜ਼ ਨੇ ਬਣਦੇ, ਗੱਡੀ ਤੁਹਾਡੇ ਨਾਮ ਹੋਣੀ ਚਾਹੀਦੀ ਆ। ਜੇਕਰ ਗੱਡੀ ਤੁਹਾਡੇ ਨਾਮ ਨਹੀਂ, ਉਸ ਬੰਦੇ ਦੇ ਨਾਮ ਆ ਜਿਸ ਤੋਂ ਤੁਸੀਂ ਗੱਡੀ ਖਰੀਦੀ ਹੈ, ਤਾਂ ਉਸ ਦਾ ਮੋਬਾਈਲ ਨੰਬਰ ਨਾਲ ਜੁੜਿਆ ਹੋਣ ਕਰਕੇ ਉਸ ਕੋਲ ਮੈਸੇਜ ਜਾਣਾ ਚਲਾਨ ਹੋਣ ਦਾ, ਤਾਂ ਤੁਸੀਂ ਕਸੂਤੇ ਫਸ ਜਾਣਾ। ਇਹ ਚਲਾਨ ਉਹਨਾਂ ਬੰਦਿਆਂ ਕੋਲੇ ਜਾਣਗੇ ਜਿਨ੍ਹਾਂ ਦੇ ਮੋਬਾਈਲ ਨੰਬਰ ਗੱਡੀਆਂ ਦੀਆਂ ਆਰਸੀਆਂ ਦੇ ਨਾਲ ਜੁੜੇ ਹੋਏ ਨੇ। ਤੇ ਤੁਸੀਂ ਵੀ ਨਾ ਕਿਤੇ ਇਹਨਾਂ ਚੱਕਰਾਂ ਦੇ ਵਿੱਚ ਫਸ ਜਾਵੋ, ਤੇ ਉਦੋਂ ਪਹਿਲਾਂ ਪਹਿਲਾਂ ਆਪਣੀਆਂ ਗੱਡੀਆਂ ਦੇ ਕਾਗਜ਼ ਸਾਰੇ ਪੂਰੇ ਕਰ ਲਓ, ਨਹੀਂ ਤਾਂ ਤੁਹਾਡੇ ਵੀ ਮੋਟੇ-ਮੋਟੇ ਚਲਾਨ ਹੋ ਜਾਣੇ ਆ। ਇਸ video ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ, ਜਿਨ੍ਹਾਂ ਗੱਡੀਆਂ ਜਿਨ੍ਹਾਂ ਲੋਕਾਂ ਦੀਆਂ ਗੱਡੀਆਂ ਦੇ ਚਲਾਨ ਹੋਣ ਤੋਂ ਬਚ ਸਕਣ ਅਤੇ ਕਾਗਜ਼ ਅਧੂਰੇ ਨੇ, ਉਹ ਅਧੂਰੇ ਕਾਗਜ਼ਾਂ ਨੂੰ ਪੂਰਾ ਕਰਾ ਸਕਣ। ਜੇਕਰ video ਵਧੀਆ ਲੱਗੀ, ਜਾਣਕਾਰੀ ਵਧੀਆ ਲੱਗੀ, ਤਾਂ ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਿਓ, ਤਾਂ ਜੋ ਕਿਸੇ ਗਰੀਬ ਗੁਰਬੇ ਦਾ ਚਲਾਨ ਹੋਣ ਤੋਂ ਬਚ ਸਕੇ। ਜੋ ਨਾਰਮਲ ਗੱਡੀਆਂ ਨੇ, ਆਪਣੇ ਆਮ ਘਰਾਂ ਦੇ ਵਿੱਚ ਰੱਖੀਆਂ ਗਈਆਂ ਨੇ, ਇਹਨਾਂ ਦੇ ਲਗਭਗ ਤਕਰੀਬਨ ਕਾਗਜ਼ ਖਤਮ ਹੀ ਹੁੰਦੇ ਨੇ, ਤਾਂ ਇਹਨਾਂ ਗੱਡੀਆਂ ਨੂੰ ਟੋਲ ਪਲਾਜ਼ਿਆਂ ਤੋਂ ਸਾਈਡ ਦੀ ਲੰਘਾਇਆ ਜਾਵੇ ਤਾਂ ਜੋ ਤੁਹਾਡੇ ਚਲਾਨ ਨਾ ਹੋਣ।